ਦਾਲ ਚੌਲ ਪਕਾਉਣ ਤੋਂ ਪਹਿਲਾਂ ਸਾਫ਼ ਪਾਣੀ ਨਾਲ ਧੋ ਕੇ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖ ਦਿੱਤਾ ਜਾਵੇ ਅਤੇ ਉਸੇ ਪਾਣੀ ਵਿੱਚ ਪਕਾਇਆ ਜਾਵੇ ਤਾਂ ਖਾਣਾ ਜਲਦੀ ਪੱਕ ਜਾਂਦਾ ਹੈ ਅਤੇ ਈਂਧਣ ਦੀ ਵਰਤੋਂ ਵੀ ਬਹੁਤ ਘੱਟ ਹੁੰਦੀ ਹੈ। ਭਟੂਰੇ ਦੇ ਆਟੇ 'ਚ ਜਲਦੀ ਚੁੱਕਣ ਲਈ ਬਰੈੱਡ ਦੇ 2-3 ਸਲਾਈਸ ਚੂਰਾ ਕਰਕੇ ਮਿਲਾਓ। ਦਹੀਂ ਖੱਟਾ ਹੋ ਜਾਣ 'ਤੇ ਉਸ ਨੂੰ ਕੱਪੜੇ 'ਚ ਛਾਣ ਕੇ ਪਾਣੀ ਕੱਢ ਲਓ। ਚਾਹੇ ਤਾਂ ਉਸ 'ਚ ਚੀਨੀ ਅਤੇ ਸੁੱਕੇ ਮੇਵੇ ਬਰੀਕ ਕੱਟ ਕੇ ਹਲਕਾ ਜਿਹਾ ਫੈਂਟ ਲਓ ਅਤੇ ਫਰਿੱਜ 'ਚ ਰੱਖ ਦਿਓ। 2 ਘੰਟੇ ਬਾਅਦ ਸ਼੍ਰੀਖੰਡ ਦੇ ਰੂਪ ਵਿੱਚ ਖਾ ਸਕਦੇ ਹੋ। ਚਾਹੇ ਤਾਂ ਦਹੀਂ ਦਾ ਪਾਣੀ ਨਿਕਲਣ ਤੋਂ ਬਾਅਦ ਉਸ ਵਿੱਚ ਥੋੜ੍ਹਾ ਜਿਹਾ ਦੁੱਧ ਮਿਲਾ ਕੇ ਰਾਇਤਾ ਪਾ ਸਕਦੇ ਹੋ। ਜੇਕਰ ਤੁਸੀਂ ਨੌਕਰੀ ਪੇਸ਼ਾ ਹੋ ਤਾਂ ਕੜ੍ਹੀ ਦਾ ਮਸਾਲਾ ਮਿਕਸੀ 'ਚ ਜ਼ਿਆਦਾ ਪੀਸ ਕੇ ਮਸਾਲਾ ਭੁੰਨ ਕੇ ਫਰਿੱਜ ਵਿੱਚ ਰੱਖ ਲਓ। ਰਸੇਦਾਰ ਸਬਜ਼ੀ ਸਮੇਂ ਤਿਆਰ ਮਸਾਲਾ ਵਰਤੋਂ ਵਿੱਚ ਲਿਆ ਸਕਦੇ ਹੋ। ਕੜ੍ਹੀ ਪੱਤਾ ਅਤੇ ਧਨੀਏ ਦੇ ਪੱਤੇ ਨੂੰ ਤਾਜ਼ਾ ਰੱਖਣ ਲਈ ਉਹਨਾਂ 'ਚ ਪਤਲੇ ਕੱਪੜੇ ਨੂੰ ਲਪੇਟ ਕੇ ਫਰਿੱਜ ਵਿੱਚ ਰੱਖੋ। ਦੁੱਧ ਦੀ ਮਲਾਈ ਨੂੰ ਫੂਕ ਮਾਰ ਕੇ ਨਾ ਹਟਾਓ। ਫੂਕ ਜ਼ਰੀਏ ਕੀਟਾਣੂ ਦੁੱਧ 'ਚ ਚਲੇ ਜਾਂਦੇ ਹਨ ਅਤੇ ਦੁੱਧ ਦੂਸ਼ਿਤ ਹੋ ਜਾਂਦਾ ਹੈ। ਦੁੱਧ ਦੀ ਵਰਤੋਂ ਕਰਨ ਤੋਂ ਪਹਿਲਾਂ ਇੱਕ ਉਬਾਲਾ ਦਿਓ ਤਾਂ ਕਿ ਕੀਟਾਣੂ ਖਤਮ ਹੋ ਜਾਣ। ਦੁੱਧ ਨੂੰ ਜ਼ਿਆਦਾ ਦੇਰ ਨਾ ਉਬਾਲੋ, ਇਸ ਨਾਲ ਉਸ ਦੇ ਪੌਸ਼ਟਿਕ ਤੱਤ ਨਸ਼ਟ ਹੋ ਜਾਂਦੇ ਹਨ। ਦੁੱਧ ਫੁੱਟ ਜਾਣ ਦੀ ਸਥਿਤੀ 'ਚ ਪਾਣੀ ਅਤੇ ਪਨੀਰ ਨੂੰ ਵੱਖ ਕਰ ਦਿਓ। ਪਾਣੀ ਨਾਲ ਆਟਾ ਗੁੰਨ੍ਹ ਸਕਦੇ ਹੋ ਜਾਂ ਦਾਲ ਚੌਲ ਉਸ ਪਾਣੀ ਵਿੱਚ ਪਕਾ ਲਓ। ਸਵਾਦ ਦੇ ਨਾਲ ਪੌਸ਼ਟਿਕ ਵੀ ਵੱਧ ਜਾਂਦੀ ਹੈ। ਦੁੱਧ 'ਚ ਆਟਾ ਗੁੰਨ੍ਹ ਕੇ ਚਪਾਤੀ, ਪਰੌਂਠੇ ਜਾਂ ਪੂੜੀ ਬਣਾ ਸਕਦੇ ਹੋ। ਜ਼ਿਆਦਾ ਖਸਤਾ ਤੇ ਸਵਾਦਿਸ਼ਟ ਬਣੇਗਾ। ਦੋ ਗਲਾਸ ਜੇਕਰ ਇੱਕ ਦੂਜੇ ਵਿੱਚ ਫਸ ਗਏ ਹੋਣ ਤਾਂ ਕਟੋਰੇ 'ਚ ਗਰਮ ਪਾਣੀ ਪਾ ਕੇ ਉਸ ਵਿੱਚ ਗਲਾਸ ਰੱਖੋ। ਅੰਦਰ ਵਾਲੇ ਗਲਾਸ ਵਿੱਚ ਠੰਡਾ ਪਾਣੀ ਭਰ ਦਿਓ, ਦੋਵੇਂ ਗਲਾਸ ਆਸਾਨੀ ਨਾਲ ਨਿਕਲ ਜਾਣਗੇ। ਸਰਦੀਆਂ 'ਚ ਆਸਾਨੀ ਨਾਲ ਦਹੀਂ ਜਮਾਉਣ ਲਈ ਦਹੀਂ ਜਮਾਉਣ ਤੋਂ ਬਾਅਦ ਬਰਤਨ ਨੂੰ ਕੈਸਟਰੋਲ ਵਿੱਚ ਰੱਖ ਦਿਓ ਜਾਂ ਫਰਿੱਜ ਦੇ ਟਰਾਂਸਫਾਰਮ ਦੇ ਬਰਤਨ ਨੂੰ ਰੱਖ ਦਿਓ, ਦਹੀਂ ਆਸਾਨੀ ਨਾਲ ਜੰਮ ਜਾਵੇਗਾ। ਵੇਸਣ ਦੇ ਪੇੜੇ ਸਖਤ ਨਾ ਬਣਨ, ਇਸ ਲਈ ਵੇਸਣ ਗੁੰਨ੍ਹਣ ਦੇ ਸਮੇਂ ਉਸ ਵਿੱਚ ਥੋੜ੍ਹਾ ਜਿਹਾ ਮੋਇਨ ਪਾ ਕੇ ਦਹੀਂ ਨਾਲ ਵੇਸਣ ਨੂੰ ਗੁੰਨ੍ਹੋ। ਕਿਸੇ ਬੋਤਲ ਜਾਂ ਸਟੀਲ ਦੇ ਡੱਬੇ ਵਿੱਚ ਸਮਾਨ ਰੱਖਣਾ ਹੋਵੇ ਤਾਂ ਪਹਿਲਾਂ ਚੀਜ਼ ਦੀ ਗੰਧ ਨਾ ਜਾ ਰਹੀ ਹੋਵੇ ਤਾਂ ਉਸ ਨੂੰ ਧੋਤੀ ਹੋਈ ਬੋਤਲ 'ਚ ਇੱਕ ਜਲਦੀ ਹੋਈ ਦੀ ਤੀਲੀ ਦੀ ਪਾ ਦਿਓ, ਢੱਕਣ ਬੰਦ ਕਰ ਦਿਓ।
ਢੱਕਣ ਖੋਲ੍ਹ ਕੇ ਬੋਤਲ ਨੂੰ ਸੁਕਾ ਲਓ, ਗੰਧ ਨਹੀਂ ਰਹੇਗੀ। ਸਟੀਲ ਦੇ ਬਰਤਨ 'ਚ ਦੁੱਧ ਉਬਾਲਣ 'ਤੇ ਅਕਸਰ ਹੇਠਾਂ ਲੱਗ ਜਾਂਦਾ ਹੈ। ਦੁੱਧ ਉਬਾਲਣ ਤੋਂ ਪਹਿਲਾਂ ਪਤੀਲੇ 'ਚ ਥੋੜ੍ਹਾ ਜਿਹਾ ਪਾਣੀ ਪਾ ਦਿਓ। ਪਾਣੀ ਉਬਲਣ ਤੋਂ ਬਾਅਦ ਦੁੱਧ ਪਾ ਕੇ ਉਬਾਲੋ। ਸਬਜ਼ੀਆਂ ਨੂੰ ਧੋ ਕੇ ਕੱਟੋ। ਬਾਅਦ 'ਚ ਧੋਣ ਨਾਲ ਉਸ ਦੇ ਖਣਿਜ ਤੇ ਵਿਟਾਮਿਨ ਨਸ਼ਟ ਹੋ ਜਾਂਦੇ ਹਨ। ਜੇਕਰ ਦੁੱਧ 'ਚ ਖਟਾਸ ਆਉਣ ਲੱਗੇ ਅਤੇ ਫਟਣ ਦਾ ਡਰ ਹੋਵੇ ਤਾਂ ਉਸ 'ਚ ਇੱਕ ਚਮਚ ਪਾਣੀ 'ਚ ਅੱਧਾ ਚਮਚ ਖਾਣ ਦਾ ਸੋਡਾ ਮਿਲਾ ਦਿਓ, ਦੁੱਧ ਫਟਣ ਤੋਂ ਬਚ ਜਾਵੇਗਾ। ਹਰੀ ਮਿਰਚ ਨੂੰ ਜ਼ਿਆਦਾ ਸਮੇਂ ਤੱਕ ਤਾਜ਼ਾ ਰੱਖਣ ਲਈ ਉਹਨਾਂ ਦੀ ਡੰਡੀ ਤੋੜ ਕੇ ਰੱਖੋ। ਮਿੱਠੇ ਬਿਸਕੁਟ ਦੇ ਕੁਰਕੁਰੇਪਨ ਬਰਕਰਾਰ ਰੱਖਣ ਲਈ ਕੰਟੇਨਰ ਵਿੱਚ ਇੱਕ ਚਮਚ ਖੰਡ ਪਾਓ ਅਤੇ ਉਸ ਦੇ ਉੱਪਰ ਬਿਸਕੁਟ ਰੱਖੋ। ਬਿਸਕੁਟ ਲੰਮੇ ਸਮੇਂ ਤੱਕ ਕੁਰਕੁਰੇ ਰਹਿਣਗੇ। ਵੀਡੀਓ ਵਧੀਆ ਲੱਗੀ, ਸ਼ੇਅਰ ਵੀ ਜ਼ਰੂਰ ਕਰੋ, ਲਾਈਕ ਵੀ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।